ਇਹ ਉਹ ਜਗ੍ਹਾ ਹੈ ਜਿੱਥੇ ਪਿਛਲੇ ਇੱਕ ਮਹੀਨੇ ਤੋਂ ਇੱਕ ਮਹੀਨੇ ਤੋਂ ਚਾਹੇ ਧੁੰਦ ਹੋਵੇ, ਠੰਡ ਹੋਵੇ, ਮੀਂਹ ਹੋਵੇ, ਹਵਾ ਹੋਵੇ, ਇਹ ਇੱਥੇ ਹੀ ਬੈਠੇ ਨੇ ਵਿਚਾਰੇ।
ਹਾਂਜੀ।
ਛੁੱਟੀਆਂ ਹੋ ਗਈਆਂ, ਠੰਡ ਜ਼ਿਆਦਾ ਹੈ, ਧੁੰਦ ਜ਼ਿਆਦਾ ਹੈ, ਪਰ ਇਹਨਾਂ ਵਿਚਾਰਿਆਂ ਦੀ ਛੁੱਟੀ ਨਹੀਂ ਹੋ ਰਹੀ। ਸੌ ਫੁੱਟ ਉੱਚੇ ਬੈਠੇ ਆ ਔਰ ਇਹ ਉਹ ਜਗ੍ਹਾ ਹੈ ਜਿੱਥੇ ਲੁੱਟ ਹੋ ਰਹੀ ਹੈ, ਸਭ ਤੋਂ ਵੱਡੀ ਲੁੱਟ। ਇਹ ਲੁੱਟ ਹੋ ਰਹੀ ਹੈ ਪੰਜਾਬ ਦੇ ਕੁਦਰਤੀ ਸੋਮੇ ਪਾਣੀ ਦੀ, ਜਿੱਥੋਂ ਅੱਠ ਪੁਆਇੰਟ ਪੰਜ ਐਮ ਐਫ ਪਾਣੀ ਔਰ ਰਾਜਸਥਾਨ ਫੀਡਰ 'ਚ ਜਾਂਦਾ ਹੈ ਔਰ ਪੰਜਾਬ ਕੋਲੇ ਕਿੰਨਾ ਬਚਿਆ? ਗਿਆਰਾਂ ਐਮ ਐਫ। ਆ ਜਗ੍ਹਾ ਵੇਖੋ ਜਿੱਥੇ ਇੱਕ ਮਹੀਨੇ ਤੋਂ ਬੰਦੇ ਬੈਠੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਮੈਂ ਕਿਹਾ ਤੁਹਾਡੀ ਜਗ੍ਹਾ ਵਿਖਾ ਜੀਏ। ਹੈਂ, ਆ ਜਾਓ, ਉੱਥੇ ਕੋਈ ਵਿਖਾ ਦਿੰਨੇ ਆ। ਚਲੋ ਜੀ।
ਲੈਟ ਨਹੀਂ ਹੈਗੀ।
ਅੱਗੇ ਇਹਨਾਂ ਦੇ ਲਾਏ ਹੋਏ ਸੀ, ਮੈਂ ਵੀ ਹੋ ਗਿਆ।
ਬਾਈਕ ਵਾਲੀ ਗੱਲ ਨਹੀਂ ਕਿੱਥੇ?
ਬੱਲੇ ਵੀ ਬੱਲੇ, ਆਹ ਵੇਖ ਲਿਓ ਜੇ, ਉਹ ਹੈ ਨਹਿਰ। ਹੁਣ ਮੈਂ ਪਰਲੇ ਪਾਸੇ ਦੀ ਇੱਕ ਮਾਲਵਾ ਨਹਿਰ ਨੂੰ ਕੱਢਣ ਦਾ ਪਲਾਨ ਕਰ ਰਹੇ ਨੇ। ਡੈਫੀਨਿਟਲੀ ਆ ਗੁਰੂ ਘਰ ਦੇ ਪਰਲੇ ਪਾਸੋਂ ਕਰਨਗੇ ਕੋਸ਼ਿਸ਼, ਫਿਰ ਨਾਲ ਜੋੜ ਦੇਣਗੇ। ਇਹ ਜਿਹੜੀ ਮਾਲਵਾ ਨਹਿਰ ਹੈ, ਇਹ ਆਂਦੇ ਜੀ ਡੇਢ ਲੱਖ ਕਿੱਲੇ ਨੂੰ ਪਾਣੀ ਦੇਊਗੀ, ਜਿਹਦੇ ਚੋਂ ਇੱਕ ਲੱਖ ਕਿੱਲੇ ਵਾਲੇ ਕਹਿ ਚੁੱਕੇ ਆ ਸਾਨੂੰ ਨਹੀਂ ਚਾਹੀਦਾ ਇਹੋ ਜਿਹਾ ਪਾਣੀ ਜਿਹੜਾ ਬੁੱਢਾ ਨਾਲਾ ਆਵੇ। ਜਿਹੜਾ ਪਾਣੀ ਉਹ ਆਂਦੇ ਸਾਡੇ ਕੋਲੇ ਆਲਰੇਡੀ ਲਿਫਟ ਪੰਪ ਹੈਗੇ ਨੇ, ਤੁਸੀਂ ਸਾਡੀ ਜ਼ਮੀਨ ਕਿਉਂ ਦੁਬਾਰਾ ਲਾਉਂਗੇ? ਹੋਰ ਬੜੇ ਥਾਵਾਂ ਤੇ ਉਹ ਜ਼ਮੀਨ ਚਾਹੀਦੀ ਹੈ ਜਾਂ ਨਹਿਰ ਚਾਹੀਦੀ ਹੈ, ਉਹਨਾਂ ਨੂੰ ਨਹਿਰ ਕਿਉਂ ਨਹੀਂ ਦਿੰਦੇ? ਰੋਪੜ ਵਾਲੇ ਮੰਗ ਰਹੇ ਨੇ ਕਦੋਂ ਦੇ, ਹੋਰ ਕਿੰਨੀਆਂ ਲੋਕ ਮੰਗ ਰਹੇ, ਜਾਂ ਉਹਦੇ 'ਚ ਵੀ ਕੋਈ ਤਰੀਕਾ, ਉਹ ਨਹਿਰ ਨੇ ਅੱਗੇ ਰਾਜਸਥਾਨ 'ਚ ਜਾ ਕੇ ਮੁੱਕਣਾ, ਉਹਨਾਂ ਨੂੰ ਪਾਣੀ ਐਕਸਟਰਾ ਦੇਣਾ। ਇਹੀ ਕਾਰਨ ਹੋ ਸਕਦਾ ਮੈਨੂੰ ਲੱਗਦਾ। ਇੱਧਰ ਆਓ ਜ਼ਰਾ। ਇਹ ਨੇ, ਕੀ ਨਾਂ ਤੁਹਾਡਾ?
ਮੰਗਲ ਸਿੰਘ ਹੈ ਜੀ।
ਮੰਗਾ ਸਿੰਘ ਹਰਿਆਂ ਦੀ ਮਾੜੀ ਜੀ ਵਿਥਾ ਸੁਣਿਓ ਜੀ, ਅੱਜ ਇਹਨਾਂ ਦਾ ਹਾਲ ਕੀ ਹੈ।
ਡੇਢ ਕਿੱਲਾ ਜ਼ਮੀਨ ਦਾ ਜੀ, ਇੱਕ ਝੋਟੀ ਸੀ ਟੁੱਕੀ, ਉਹ ਵੀ ਇੱਥੇ ਹੈੜ ਦੇ ਵਿੱਚ ਵੱਜ ਕੇ ਮਰ ਗਈ ਆ। ਇਸ ਟਾਈਮ ਦੁੱਧ ਤੋਂ ਵੀ ਇੰਨੀ ਤੰਗੀ ਆ ਕਿ ਬੱਚੇ ਸੁੱਕੀ ਚਾਹ ਦੁੱਧ ਦੀ ਬਣਾ ਬਣਾ ਪੀ ਜਾਂਦੇ ਆ।
ਦੋ ਬੇਟੀਆਂ ਤੁਹਾਡੇ?
ਹਾਂਜੀ, ਇੱਕ ਬੇਟਾ ਜੀ।
ਇੱਕ ਦੋ ਬੇਟੀਆਂ, ਇੱਕ ਬੇਟਾ।
ਹਾਂਜੀ,
ਅੱਛਾ, ਤੁਸੀਂ ਇਹ ਦੱਸੋ ਕਿ ਤੁਹਾਡੀ ਜ਼ਮੀਨ ਕਿੰਨੀ ਹੈ?
ਡੇਢ ਕਿੱਲਾ ਜੀ।
ਉਹ ਸਾਰੀ ਗਈ?
ਹਾਂਜੀ, ਉੱਥੇ ਹੁਣ ਜਾਂ ਕਣਕ ਬੀਜੀ ਵੀ, ਉਹ ਥੋੜੀ ਸੰਸਾਈ ਉਹਨਾਂ ਨੇ ਕੀਤੀ ਆ ਪੱਧਰ, ਅਸੀਂ ਅੱਜ ਕਿਉਂ ਆਖੀਏ ਵੀ ਨਹੀਂ, ਪਰ ਉਹਦੇ ਵਿੱਚ ਬੋਰ ਸੀ, ਉਹ ਲੱਭਾ ਹੀ ਨਹੀਂ ਆ, ਪਾਣੀ ਨਹੀਂ ਹੈਗਾ ਤੇ ਉਹ ਕਿੱਥੋਂ ਹੋਣੀ ਆ।
ਇੱਕ ਬੇਨਤੀ ਹੈ ਮੇਰੀ ਕਿ ਜੇ ਕੋਈ ਮਦਦ ਕਰਨ ਵਾਲੇ ਲੋਕ, ਜਿਵੇਂ ਕਿ ਪਹਿਲਾਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ ਬਹੁਤ ਸਾਰੇ ਸੱਜਣਾ ਮਿੱਤਰਾਂ ਨੇ, ਇਹਨਾਂ ਦੀ ਜੇ ਮਦਦ ਕਰ ਸਕੋ ਤਾਂ ਕਰਿਓ ਜੇ। ਦੋ ਬੇਟੀਆਂ ਨੇ, ਇੱਕ ਬੇਟਾ ਹੈ। ਡੇਢ ਕਿੱਲਾ ਸੀ, ਉਹ ਫਸਲ ਪਹਿਲਾਂ ਬਰਬਾਦ ਹੋ ਗਈ, ਹੁਣ ਤਾਂ ਚਲੋ ਬੀਜੀ ਹੈ ਕਣਕ। ਇਹਨਾਂ ਨੇ ਵਿਚਾਰਿਆਂ ਨੇ ਔਖੇ ਸੌਖੇ ਹੋ ਕੇ, ਮੱਝ ਇੱਕ ਸੀ ਉਹ ਵੀ ਚਲੀ ਗਈ, ਦੁੱਧ ਪਾਣੀ ਚਾਹ ਕੁਛ ਵੀ ਬੁਰਾ ਹਾਲ ਹੈ। ਜੇ ਹੋ ਸਕਿਆ ਤਾਂ ਮਦਦ ਕਰਿਓ ਜੇ ਇਹਨਾਂ ਦੀ। ਔਰ ਨੰਬਰ ਬੋਲ ਦਿਓ ਆਪਦਾ ਤੁਸੀਂ ਆਪ ਹੀ।
ਅਠਾਸੀ ਸੱਤ ਉਨੱਤੀ ਉਨਾਹਠ ਇੱਕ ਛਪੰਜਾ ਜੀ।
ਪੰਜਾਬੀ ਹਰ ਥਾਂ ਮਦਦ ਕਰਦੇ, ਤੁਹਾਡੀ ਵੀ ਮਦਦ ਕਰਨਗੇ। ਆ ਜਗ੍ਹਾ ਉਹ ਹੈ ਭਰਾਵੋ ਜਿਹੜੀ ਲੁੱਟ ਦੀ ਮੈਂ ਕਹਿੰਦਾ ਸਭ ਤੋਂ ਵੱਡੀ ਨਿਸ਼ਾਨੀ ਹੈ, ਤੇ ਇਸ ਵਕਤ ਇੱਕ ਧੱਕੇ ਦੀ ਧੱਕਾ ਵੀ ਸੀਗਾ। ਸਾਡੇ ਮੁੱਖ ਮੰਤਰੀ ਸਾਹਿਬ ਕੱਲ ਪਰਸੋਂ ਕਹਿ ਆਏ ਨੇ ਖੜ ਕੇ, ਅਸੀਂ ਭਾਈ ਕਨ੍ਹਈਆ ਦੇ ਵਾਰਸ ਹਾਂ। ਸ਼ਾਇਦ ਅਗਲੀ ਪਾਣੀ ਦੇਣ ਦੀ ਵੀ ਕੋਸ਼ਿਸ਼ ਹੋ ਰਹੀ ਹੈ। ਕਿੰਨਾਂ ਨੂੰ? ਜਿਨ੍ਹਾਂ ਕੋਲੇ ਆਲਰੇਡੀ ਤੇਰਾਂ ਐਮ ਐਫ ਪਾਣੀ ਹੈ, ਰਾਜਸਥਾਨ ਵਾਲਿਆਂ ਕੋਲੇ ਚੌਦਾਂ ਹੈ। ਦੋਨੋਂ ਨਾਨ ਰਿਪੇਰੀਅਨ ਸਟੇਟ ਨੇ, ਅਸੀਂ ਰਿਪੇਰੀਅਨ ਸਟੇਟ ਹਾਂ, ਸਾਡੇ ਕੋਲੇ ਗਿਆਰਾਂ, ਜਿਹਦੇ ਵਿੱਚ ਹਜੇ ਹੋਰ ਡਾਕਾ ਮਾਰਨਾ ਹੈ। ਸਾਡੇ ਚਾਲੀ ਐਮ ਐਫ ਚਾਹੀਦਾ ਜਿਹਦੇ ਨਾਲ ਅਸੀਂ ਸਾਰੇ ਥਾਵਾਂ ਤੇ ਕੱਸੀਆਂ ਦਾ ਤੇ ਨਹਿਰਾਂ ਦਾ ਪਾਣੀ ਲਾ ਸਕੀਏ ਤੇ ਥੱਲੜਾ ਪਾਣੀ ਜੋ ਸਾਡਾ ਤੀਜੇ ਤਲ ਤੇ ਪਹੁੰਚ ਗਿਆ ਉਹਨੂੰ ਬਚਾ ਸਕੀਏ। ਬਜਾਏ ਇਸ ਦੇ ਕਿ ਸਾਨੂੰ ਪਾਣੀ ਦਿੱਤਾ ਜਾਵੇ, ਉਹਦੀ ਬਜਾਏ ਕੋਸ਼ਿਸ਼ ਕੀ ਹੋ ਰਹੀ ਹੈ ਕਿ ਜਿਹੜਾ ਬਚਿਆ ਖੁਚਿਆ ਉਹਨੂੰ ਵੀ ਖੋਹ ਲਈਏ। ਔਰ ਇੱਕ ਧੱਕਾ ਆ ਹੈ। ਆ ਵਿਖਾਈ ਜਰਾ, ਸਾਰੇ ਟੈਂਟ ਲੱਗੇ ਹੋਏ ਕਿਵੇਂ ਦੂਰ ਤੱਕ ਹੈ, ਉੱਤੇ ਚੜ੍ਹ ਕੇ ਆਏ ਆਪਾਂ ਪੌੜੀਆਂ ਤੇ। ਇਹ ਪੌੜੀਆਂ ਤੋਂ ਚੜ੍ਹ ਕੇ ਅਸੀਂ ਤਾਂ ਆ ਗਏ, ਉੱਤਰ ਵੀ ਵਾਪਸ ਜਾਵਾਂਗੇ, ਪਰ ਆ ਜਿੰਨੇ ਸੱਜਣ ਬੈਠੇ ਹੋਏ ਨੇ ਅੰਦਰ, ਇਹ ਸਾਰੇ ਸੱਜਣ ਪਿਛਲੇ ਇੱਕ ਮਹੀਨੇ ਤੋਂ ਬੈਠੇ ਨੇ ਕਿ ਸਾਨੂੰ ਜਿਹੜਾ ਤੁਸੀਂ ਐਲਾਨ ਕੀਤਾ ਸੀ ਵੀਹ ਹਜ਼ਾਰ ਰੁਪਇਆ ਤੇ ਵੀਹ, ਉਹ ਤਾਂ ਦੇ ਦਿਓ। ਫੇਰ ਇਹਨਾਂ ਦਾ ਜੋ ਗਰਦੌਰੀਆਂ ਵਾਲਾ ਮਾਮਲਾ ਉਹਨੂੰ ਪਰਮਾਨੈਂਟ ਨਜਿੱਠਿਆ ਜਾਵੇ, ਜਿਹੜਾ ਉੱਨੀ ਤੋਂ ਬੰਦ ਕੀਤੀਆਂ, ਪਹਿਲਾਂ ਇਹਨਾਂ ਦੇ ਨਾਂ ਤੇ ਸੀ ਗਰਦੌਰੀਆਂ। ਤੀਜਾ ਮੋਸਟ ਇੰਪੋਰਟੈਂਟ, ਤਿੰਨ ਚਾਰ ਸੌ ਕਿੱਲਾ ਇੱਧਰ ਤਾਂ ਇਦੂ ਅੱਗੇ ਦਰਿਆ ਹੈ ਨਹੀਂ, ਚਾਰ ਹਜ਼ਾਰ ਕਿੱਲਾ ਇੱਧਰ, ਕੀ ਇਦੂ ਪਿੱਛੇ ਦਰਿਆ ਹੈ ਨਹੀਂ? ਤੇ ਜੇ ਇਹਨਾਂ ਨੂੰ ਤੁਸੀਂ ਅਖਬਾਰ ਕੀਤਾ ਤਾਂ ਪਹਿਲਾਂ ਵਾਲਾ ਤੇ ਅੱਗੇ ਵਾਲਾ ਕਿਉਂ ਨਹੀਂ ਅਖਬਾਰ ਕੀਤਾ? ਇਹਦਾ ਕੋਈ ਸੋਲੂਸ਼ਨ ਸੋਚਿਆ ਤੁਸੀਂ? ਅਸੀਂ ਆਹੀ ਮੰਗ ਕਰ ਰਹੇ ਹਾਂ। ਹੁਣ ਜਿਹੜੀ ਚੀਫ ਐਡੀਸ਼ਨਲ ਸੈਕਟਰੀ ਨਾਲ ਮੁਲਾਕਾਤ ਇਹਨਾਂ ਦੀ ਪ੍ਰਧਾਨ ਜੀ ਨੂੰ ਮੈਂ ਕਹਿ ਕੇ ਆਇਆ ਕਿ ਉਹਨਾਂ ਨੂੰ ਤੁਸੀਂ ਕਹਿਣਾ ਇਹਦੇ ਲਈ ਇੱਕ ਟ੍ਰਿਬਿਊਨਲ ਬਣਾਓ ਜਿਹਦਾ ਸਮਾਂ ਫਿਕਸ ਹੋਵੇ ਸਾਲ ਦੇ ਅੰਦਰ ਅੰਦਰ, ਜਿਹਦੇ ਚ ਇਹਨਾਂ ਦੀ ਮੈਂ ਗਿਣਤੀ ਜ਼ਿਆਦਾ ਹੋਵੇ ਔਰ ਜਿਹਦੇ 'ਚ ਇੱਕ ਫੈਸਲਾ ਲਿਆ ਜਾਵੇ ਕਿ ਇਹਨਾਂ ਦਾ ਪਰਮਾਨੈਂਟ ਇਲਾਜ ਕੀ ਹੋਊਗਾ। ਨਹੀਂ ਤਾਂ ਇਹ ਪਝੱਤਰ ਪਝੱਤਰ ਸਾਲ ਉਮਰ ਔਰ ਪਝੱਤਰ ਵਾਰੀ ਡੁੱਬ ਚੁੱਕੇ ਨੇ। ਔਰ ਆ ਜਿਹੜੀ ਡੀਸਿਲਟਿੰਗ ਉੱਥੇ ਨਹੀਂ ਹੋ ਰਹੀ ਗੀ, ਇਹ ਵੀ ਹੋ ਸਕਦਾ ਹੈ ਕਿ ਕਦੇ ਪਾਣੀ ਉੱਤੋਂ ਦੀ ਲੰਘ ਜੇ, ਕਿਉਂਕਿ ਇਹ ਕੰਨੀਆਂ ਤੋਂ ਮਾਈਨਿੰਗ ਕਰਦੇ ਨੇ, ਸੈਂਟਰ ਚੋਂ ਨਹੀਂ ਜਿੱਥੇ ਪਾਣੀ ਹੁੰਦਾ। ਐਂ ਹੀ ਪੌਂਗ ਦੇ ਵਿੱਚ ਵੀ ਨਹੀਂ ਡੀਸਿਲਟਿੰਗ ਹੋ ਰਹੀ, ਭਾਖੜਾ 'ਚ ਵੀ ਨਹੀਂ ਹੋ ਰਹੀ, ਕਿਉਂਕਿ ਉਹ ਡੀਸਿਲਟਿੰਗ ਉਦੋਂ ਹੋਊਗੀ ਜਾਂ ਤਾਂ ਉੱਥੇ ਪਾਣੀ ਨਾ ਹੋਵੇ। ਮੈਂ ਸਿਰਫ ਇੰਨੀ ਗੱਲ ਪੁੱਛਦਾ ਕਿ ਜਦੋਂ ਤੁਸੀਂ ਇਹ ਬਣਾਏ ਸੀਗੇ ਡੈਮ, ਉਦੋਂ ਤੁਸੀਂ ਡੀਸਿਲਟਿੰਗ ਦਾ ਸੋਚਿਆ ਨਹੀਂ ਸੀ? ਜੇ ਨਹੀਂ ਸੋਚਿਆ ਸੀ ਤਾਂ ਉਦੋਂ ਬਾਅਦ ਸੋਚ ਲੈਂਦੇ। ਦੱਸੂਗੇ ਕੀ ਕਰੋਗੇ? ਬੜੀਆਂ ਜ਼ਿਆਦਤੀਆਂ ਨੇ ਜਿਹੜੀਆਂ ਅਸੀਂ ਦਿਨ ਰਾਤ ਗਣਾਉਂਦੇ ਰਹਿੰਦੇ ਆ, ਪਰ ਆਹ ਤਾਂ ਮਤਲਬ ਹੱਦ ਹੀ ਹੈ ਯਾਰ। ਔਰ ਮੈਂ ਕਹੂੰਗਾ ਤਕੜੇ ਆ ਇਹ ਬੰਦੇ ਜਿਹੜੇ ਹੱਸੀ ਵੀ ਜਾਂਦੇ ਨੇ ਹਜੇ, ਵਰਨਾ ਤੁਸੀਂ ਕੋਈ ਕਸਰ ਨਹੀਂ ਛੱਡੀ ਸੀ।